ਅੱਜ ਰੋਨੇ ਆ, ਅੱਜ ਉਹਨਾਂ ਦੀ ਕੱਲ੍ਹ ਦੇਖੋ ਸੰਸਕਾਰ ਹੋਇਆ ਉਹਨਾਂ ਦਾ, ਅੰਤਿਮ ਯਾਤਰਾ ਸੀ, ਕਿੰਨੀ ਸੰਗਤ ਰੋਂਦੀ ਸੀ ਹਨਾ, ਕਿਉਂਕਿ ਉਹ ਪਿਆਰ ਹੀ ਇੰਨਾ ਦਿੰਦੇ ਸੀ। ਉਹ ਉਹ ਸਾਰਿਆਂ ਦੇ ਨਾਲ ਇਦਾਂ ਇਦਾਂ ਸਾਰਿਆਂ ਨੂੰ ਲੱਗ ਰਿਹਾ ਸੀ ਕਿ ਜਿੱਦਾਂ ਉਹਨਾਂ ਦੇ ਘਰ ਦਾ ਕੋਈ ਜੀ ਚਲੇ ਗਿਆ ਹੋਵੇ, ਇੰਨਾ ਉਹਨਾਂ ਨਾਲ ਪਿਆਰ ਸੀ। ਤੇ ਕੱਲ੍ਹ ਤੁਸੀਂ ਦੇਖਦੇ ਸੀ ਕਿ ਕੱਲ੍ਹ ਜਿਹੜੀ ਨੂਰ ਦੀ ਵਰਖਾ ਜਿਹੜੀ ਆ ਉਹ ਨਰੂੜ 'ਚ ਹੋ ਰਹੀ ਸੀ, ਉਹਨਾਂ ਦੀ ਅੰਤਿਮ ਯਾਤਰਾ ਦੇ ਵਿੱਚ ਜਿਹੜੀ ਹੋ ਰਹੀ ਸੀ। ਤੇ ਜਦੋਂ ਮੇਰੇ ਕੋਲ ਆਏ ਤੇ ਮੈਨੂੰ ਕਹਿੰਦੇ ਕਿ ਇਹ ਇਹ ਜਿਹੜਾ ਕਾਰਡ ਆ ਇਹਨੂੰ ਆਪਣੇ ਨਾਲ ਰੱਖੀਂ ਤੇ ਇੱਕ ਇਹ ਯਾਦਗਾਰ ਬਣ ਜੂਗੀ। ਮੈਂ ਗੱਲ ਨਹੀਂ ਸਮਝਿਆ। ਫਿਰ ਮੈਨੂੰ ਕਹਿੰਦੇ ਤੂੰ ਆਪਣੀ ਫੋਟੋ ਮੇਰੇ ਨਾਲ ਖਿਚਾ ਕਿ ਯਾਦ ਤਾਂ ਕਰਿਆ ਕਰੂੰਗਾ। ਉਹ ਕਹਿੰਦੇ ਸੀ ਅਸੀਂ ਮੰਨਿਆ ਹੀ ਨਹੀਂ। ਆਪਾਂ ਕਹਿਣਾ ਲੈ ਦੱਸ, ਉਹਨਾਂ ਨੇ ਵੀ ਕਹਿਣਾ ਸਾਨੂੰ ਤੁਸੀਂ ਸਾਡਾ ਕਹਿਣਾ ਨਹੀਂ ਮੰਨਣਾ। ਹੁਣ ਲੱਗਦਾ ਫਿਰ ਉਹਨਾਂ ਨੇ ਇੱਕ ਬੜੀ ਗੱਲ ਕਹਿਣੀ, ਕਹਿਣਾ ਮੈਂ ਤੈਨੂੰ ਪਿਆਰ ਕਰਦਾ, ਤੂੰ ਨਹੀਂ ਮੈਨੂੰ ਪਿਆਰ ਕਰਦਾ। ਇੱਕ ਵਾਰੀ ਰਾਤ ਪੈ ਗਈ ਤੇ ਮੈਂ ਕਿਹਾ ਬਾਬਾ ਜੀ ਹੁਣ ਤਾਂ ਲੇਟ ਹੋ ਗਏ ਆ, ਵੀ ਅਸੀਂ ਚੱਲੇ ਆ। ਬਾਬਾ ਜੀ ਕਹਿੰਦੇ ਦਸ ਮਿੰਟ ਵੇਟ ਕਰ ਲੈ। ਮੈਂ ਕਿਹਾ ਨਹੀਂ ਨਹੀਂ ਬਾਬਾ ਜੀ ਹਨੇਰਾ ਹੁੰਦਾ ਹੈ। ਤੇ ਕਹਿੰਦੇ ਚੱਲ ਤੇਰੀ ਮਰਜ਼ੀ ਹੈ। ਤੇ ਉਹ ਗੱਲਾਂ ਮੈਂ ਦੱਸਦਾ ਕਿ ਕਿੰਨੀਆਂ ਯਾਦ ਬਾਅਦ ਚ ਹੋ ਗਈਆਂ। ਤੇ ਜਦੋਂ ਮੈਂ ਰਾਸਤੇ 'ਚ ਗਿਆ ਤੇ ਰਾਸਤੇ 'ਚ ਜਦੋਂ ਮੈਂ ਗਿਆ ਤੇ ਗੱਡੀ ਮੇਰੀ ਪੈਂਚਰ ਹੋ ਗਈ। ਉਹ ਰਾਸਤਾ ਅੱਧੀ ਰਾਤ ਗਿਆਰਾਂ ਵਜੇ ਉੱਥੇ ਉੱਥੇ ਫਿਰ ਕੋਈ ਆਈ ਇੱਕ ਗੱਡੀ। ਉਹ ਮੈਨੂੰ ਕਹਿੰਦੇ ਕੀ ਗੱਲ ਹੋਈ? ਮੈਂ ਕਿਹਾ ਪੈਂਚਰ ਹੋਈ ਆ। ਉਹ ਵੀ ਸਰਦਾਰ ਸੀ, ਇੱਕ ਫੈਮਿਲੀ ਸੀ, ਤੇ ਉਹਨਾਂ ਨੇ ਮੇਰਾ ਗੱਡੀ ਨੂੰ ਮੇਰੀ ਹੈਲਪ ਕੀਤੀ। ਮੈਂ ਸੋਚਿਆ ਵੀ ਸੰਤਾਂ ਦਾ ਜਦੋਂ ਦੇਖ ਲਓ, ਜਦੋਂ ਸੰਤ ਕਹਿੰਦੇ ਆ ਜੇ।
ਸੰਤ ਮਹਾਤਮਾ ਜਦੋਂ ਵੀ ਇਸ ਦੁਨੀਆ ਦੇ ਵਿੱਚ ਆਉਂਦੇ ਨੇ, ਉਹਨਾਂ ਦਾ ਇੱਕ ਹੀ ਉਪਦੇਸ਼ ਹੁੰਦਾ ਹੈ, ਲੋਕਾਂ ਨੂੰ ਪਰਮਾਤਮਾ ਦੇ ਨਾਲ ਜੋੜਨਾ। ਜੇ ਆਪਾਂ ਗੱਲ ਕਰੀਏ ਸੰਤ ਬਾਬਾ ਸਤਨਾਮ ਸਿੰਘ ਜੀ, ਜਿਨ੍ਹਾਂ ਨੂੰ ਲੋਕੀ ਨਰੂੜ ਵਾਲੇ ਬਾਬਾ ਜੀ ਦੇ ਨਾਮ ਤੋਂ ਵੀ ਜਾਣਦੇ ਸੀ, ਜਿੱਦਾਂ ਕਿ ਲੋਕਾਂ ਨੂੰ ਪਤਾ ਹੈ ਕਿ ਉਹ ਆਪਣੀ ਸੰਸਾਰਿਕ ਯਾਤਰਾ ਪੂਰੀ ਕਰਕੇ ਸਵਰਗ ਚਲੇ ਗਏ ਨੇ, ਬਾਬਾ ਜੀ ਨਾਲ ਮਿਲ ਗਏ ਨੇ। ਤਾਂ ਉਹਨਾਂ ਦੇ ਜੀਵਨ ਬਾਰੇ ਅੱਜ ਅਸੀਂ ਬਹੁਤ ਸਾਰੀਆਂ ਗੱਲਾਂ ਕਰਨ ਕਰਨਗੇ, ਕਿਉਂਕਿ ਸਾਰਿਆਂ ਨੂੰ ਪਤਾ ਹੈ ਸਤਿੰਦਰ ਸਿੰਘ ਜੀ ਜੋ ਬਾਬਾ ਜੀ ਨਾਲ ਬਹੁਤ ਹੀ ਜ਼ਿਆਦਾ ਕਲੋਜ਼ ਸਨ, ਤੇ ਬੜਾ ਜ਼ਿਆਦਾ ਜਿੱਦਾਂ ਭਾਵੁਕ ਵਾਲਾ ਇਹ ਮਾਹੌਲ ਬਣਿਆ ਹੋਇਆ ਹੈ ਕਾਫੀ ਦਿਨਾਂ ਤੋਂ, ਕਿਉਂਕਿ ਮੈਨੂੰ ਵੀ ਪੋਡਕਾਸਟ ਕਰਨ ਦੇ ਵਿੱਚ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਹਨ, ਕਿਉਂਕਿ ਬਾਬਾ ਜੀ ਅਕਸਰ ਸਾਡੇ ਆਫਿਸ ਦੇ ਵਿੱਚ ਵੀ ਆਉਂਦੇ ਸੀ ਤਾਂ ਕੁੜੀਆਂ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਸੀ। ਤੇ ਉਹਨਾਂ ਦੇ ਜੀਵਨ ਬਾਰੇ ਅੱਜ ਅਸੀਂ ਗੱਲ ਕਰਾਂਗੇ ਸਤਿੰਦਰ ਸਿੰਘ ਰਾਜਾ ਜੀ ਨਾਲ, ਜੋ ਕਿ ਬਾਬਾ ਜੀ ਨਾਲ ਬਹੁਤ ਜ਼ਿਆਦਾ ਕਲੋਜ਼ ਸੀ ਤੇ ਬਾਬਾ ਜੀ ਵੀ ਸਤਿੰਦਰ ਸਿੰਘ ਰਾਜਾ ਨੂੰ ਆਪਣੇ ਪੁੱਤਾਂ ਵਾਂਗ ਦੇਖਦੇ ਸੀ। ਤਾਂ ਉਹਨਾਂ ਨਾਲ ਗੱਲ ਕਰਾਂਗੇ ਕਿ ਬਾਬਾ ਜੀ ਦੀ ਕੁਝ ਇਹੋ ਜਿਹੀਆਂ ਯਾਦਾਂ ਉਹ ਅੱਜ ਇਸ ਪੋਡਕਾਸਟ ਦੇ ਵਿੱਚ ਸਾਂਝਾ ਕਰਨ। ਸਤਿੰਦਰ, ਬੜਾ ਭਾਵੁਕ ਜਿਹਾ ਮਾਹੌਲ ਹੈ, ਕਾਫੀ ਦਿਨਾਂ ਤੋਂ ਜਿਵੇਂ ਲੱਗ ਰਿਹਾ ਕਿ ਬਾਬਾ ਜੀ ਬਾਰੇ ਗੱਲਾਂ ਆ ਰਹੀਆਂ ਕਿ ਬਾਬਾ ਜੀ ਦਾ ਇੱਕਦਮ ਤੋਂ ਜਿੱਦਾਂ ਸਾਇਲੈਂਟ ਹਾਰਟ ਅਟੈਕ ਨਾਲ ਉਹ ਸਵਰਗ ਚਲੇ ਗਏ ਨੇ, ਬਾਬਾ ਜੀ ਨਾਲ ਮਿਲ ਗਏ ਨੇ ਤੇ ਕੱਲ੍ਹ ਉਹਨਾਂ ਦਾ ਸੰਸਕਾਰ ਵੀ ਸੀ, ਤੁਸੀਂ ਵੀ ਕੱਲ੍ਹ ਸੰਸਕਾਰ ਤੇ ਗਏ ਸੀ। ਤਾਂ ਕਿਵੇਂ ਦੇਖਦੇ ਹੋ ਬਾਬਾ ਜੀ ਦੀ ਜੋ ਜੀਵਨ ਸ਼ੈਲੀ ਸੀਗੀ, ਕੀ ਕੁਝ ਖਾਸ ਇਹੋ ਜਿਹੀ ਯਾਦਾਂ ਨੇ ਜੋ ਅੱਜ ਵੀ ਤੁਹਾਨੂੰ ਲੱਗਦਾ ਕਿ ਬਾਬਾ ਜੀ ਅੱਜ ਵੀ ਸਾਡੇ ਵਿੱਚ ਨੇ?
ਸੰਤ ਮਹਾਤਮਾ ਜਦੋਂ ਵੀ ਇਸ ਦੁਨੀਆ ਚ ਆਉਂਦੇ ਆ, ਕੋਈ ਵੱਖਰਾ ਧਰਮ ਬਣਾਉਣ ਲਈ ਨਹੀਂ ਆਉਂਦੇ, ਤੇ ਉਹਨਾਂ ਦਾ ਇੱਕੋ ਮਕਸਦ ਹੁੰਦਾ ਕਿ ਉਸ ਮਾਲਕ ਨਾਲ ਜੁੜਨਾ, ਉਸ ਪਰਮਾਤਮਾ ਨਾਲ ਜੁੜਨਾ। ਤੇ ਸੰਤ ਬਾਬਾ ਸਤਨਾਮ ਸਿੰਘ ਜੀ, ਜੇਕਰ ਨਰੂੜ ਵਾਲਿਆਂ ਦੀ ਗੱਲ ਕੀਤੀ ਜਾਵੇ, ਉਹਨਾਂ ਨੇ ਸਾਰੀ ਜ਼ਿੰਦਗੀ ਜਿਹੜੀ ਆ ਉਹ ਨਾਮ ਦੀ ਕਮਾਈ 'ਚ ਜਿੱਥੇ ਲਾਈ ਆ, ਉੱਥੇ ਉਹਨਾਂ ਦਾ ਉਪਦੇਸ਼ ਜਿਹੜਾ ਬੜਾ ਉੱਚਾ ਤੇ ਸੁੱਚਾ ਸੀ। ਕਿਉਂਕਿ ਇੱਕ ਮੈਂ ਗੱਲ ਦੱਸਣੀ ਚਾਹੁੰਦਾ ਪੂਜਾ ਕਿ ਇਹ ਜਿਹੜੇ ਬਾਬਾ ਸਤਨਾਮ ਸਿੰਘ ਜੀ, ਉਹਨਾਂ ਨੇ ਹਜ਼ਾਰਾਂ ਹੀ ਲੋਕਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨਾਲ ਜੋੜਿਆ। ਉਹਨਾਂ ਦਾ ਇੱਕੋ ਮਕਸਦ ਸੀ ਕਿ ਜਿਹੜੇ ਵੀ ਉਹਨਾਂ ਕੋਲ ਜਾਂਦੇ ਸੀ ਨਾ, ਉਹਨਾਂ ਨੂੰ ਇਹ ਕਹਿੰਦੇ ਹੁੰਦੇ ਸੀ ਕਿ ਸਿਮਰਨ ਕਰਿਆ ਕਰੋ, ਭਜਨ ਕਰਿਆ ਕਰੋ। ਮਤਲਬ ਕਿ ਅੱਜ ਉਹਨਾਂ ਦੇ ਜਾਣ ਦੇ ਨਾਲ ਬੇਸ਼ੱਕ ਸੰਗਤਾਂ ਉਦਾਸ ਆ, ਪਰ ਮੈਨੂੰ ਲੱਗਦਾ ਕਿ ਸੰਤ ਮਹਾਤਮਾ ਸਰੀਰਕ ਤੌਰ ਤੇ ਸਾਡੇ ਤੋਂ ਦੂਰ ਹੋ ਸਕਦੇ ਆ, ਪਰ ਉਹ ਸਦਾ ਜਿਹੜੇ ਆ ਉਹ ਸਾਡੇ ਨਾਲ ਰਹਿੰਦੇ ਆ, ਸਾਡੇ ਨਾਲ।
ਹੈ ਤੇ ਸੀ, ਕਿੱਦਾਂ ਦਾ ਲੱਗਦਾ ਹੈ?
ਹੂੰ। ਹਾਂ ਜੀ, ਦੇਖੋ ਦੇਖੋ ਪਿਆਰ ਦੀ ਗੱਲ ਆ ਕਿ ਜਦੋਂ ਕਿਸੇ ਨਾਲ ਪਿਆਰ ਹੋਵੇ, ਦੁੱਖ ਤਾਂ ਦੁਨਿਆਵੀ ਤੌਰ ਤੇ ਲੱਗਦਾ ਹੈ ਆਪਾਂ ਨੂੰ, ਕਿ ਕਿਉਂਕਿ ਰਿਸ਼ਤੇ ਜਿਹੜੇ ਆ ਸਰੀਰਕ ਤੌਰ ਤੇ ਆ, ਪਰ ਦਾਇਰੇ ਦੀ ਗੱਲ ਆ।
ਕਹਿਣ ਵੇਲੇ ਕਿੱਦਾਂ ਦਾ ਲੱਗਦਾ ਹੈ? ਜੀ।
ਆਪਾਂ ਜੇ ਅੱਜ ਰੋਂਦੇ ਆ, ਅੱਜ ਉਹਨਾਂ ਦੀ ਕੱਲ੍ਹ ਦੇਖੋ ਸੰਸਕਾਰ ਹੋਇਆ ਉਹਨਾਂ ਦਾ, ਅੰਤਿਮ ਯਾਤਰਾ ਸੀ, ਕਿੰਨੀ ਸੰਗਤ ਰੋਂਦੀ ਸੀ ਹਨਾ, ਕਿਉਂਕਿ ਉਹ ਪਿਆਰ ਹੀ ਇੰਨਾ ਦਿੰਦੇ ਸੀ।
ਜੀ। ਜੀ।
ਉਹ ਉਹ ਸਾਰਿਆਂ ਦੇ ਨਾਲ ਇੱਦਾਂ ਇੱਦਾਂ ਸਾਰਿਆਂ ਨੂੰ ਲੱਗ ਰਿਹਾ ਸੀ ਕਿ ਜਿੱਦਾਂ ਉਹਨਾਂ ਦੇ ਘਰ ਦਾ ਕੋਈ ਜੀਅ ਚਲੇ ਗਿਆ ਹੋਵੇ, ਇੰਨਾ ਉਹਨਾਂ ਨਾਲ ਪਿਆਰ ਸੀ।
ਜੀ।
ਤੇ ਕੱਲ੍ਹ ਤੁਸੀਂ ਦੇਖਦੇ ਸੀ ਕਿ ਕੱਲ੍ਹ ਜਿਹੜੀ ਨੂਰ ਦੀ ਵਰਖਾ ਜਿਹੜੀ ਆ ਉਹ ਨਰੂੜ 'ਚ ਹੋ ਰਹੀ ਸੀ, ਉਹਨਾਂ ਦੀ ਅੰਤਿਮ ਯਾਤਰਾ ਦੇ ਵਿੱਚ ਜਿਹੜੀ ਹੋ ਰਹੀ ਸੀ ਉਹਨਾਂ ਦੀ।
ਜੀ। ਜੀ।
ਜੀ।
ਯਾਨੀ ਕਿ ਗੱਲਾਂ ਬੜੀ ਪਲੈਨਿੰਗ ਕੀਤੀਆਂ ਗਈਆਂ ਸੀ, ਪੰਜ ਤਰੀਕ ਨੂੰ ਉਹਨਾਂ ਦੇ ਬੜਾ ਵੱਡਾ ਸਮਾਗਮ ਵੀ ਹੋਣਾ ਸੀਗਾ, ਤੁਹਾਨੂੰ ਲਾਸਟ ਟਾਈਮ ਕਾਰਡ ਦੇਣ ਲਈ ਵੀ ਆਏ, ਕਿ ਇੱਕ ਲਾਸਟ ਵਾਲੇ ਜੋ ਕੁਛ ਇੱਦਾਂ ਦੀਆਂ ਗੱਲਾਂ ਜੋ ਬਾਬਾ ਜੀ ਨੇ ਤੁਹਾਡੇ ਨਾਲ ਕੀਤੀਆਂ ਹੋਣੀਆਂ।
ਹੂੰ ਐਕਚੁਅਲੀ ਜਿੱਦਣ ਅਹ, ਬਾਕੀ ਸੱਚ ਆ ਕਿ ਕਹਿੰਦੇ ਹੁੰਦੇ ਆ ਕਿ ਸੰਤ ਮਹਾਤਮਾ ਦੀ ਆਪਾਂ ਕਦਰ ਉਸ ਵਕਤ ਨਹੀਂ ਕਰਦੇ, ਜਦੋਂ ਬਾਅਦ ਚੋਂ ਚਲ ਜਾਂਦੇ ਆ ਉਦੋਂ ਪਤਾ ਲੱਗਦਾ। ਤੇ ਜਦੋਂ ਬਾਬਾ ਜੀ ਆਏ ਤੇ ਮੈਨੂੰ ਕਹਿੰਦੇ ਕਿ ਪੰਜ ਤਰੀਕ ਨੂੰ ਜਿਹੜੀ ਪਹਿਲੀ ਪਾਤਸ਼ਾਹੀ ਆ ਉਹਨਾਂ ਨੂੰ ਸਮਰਪਿਤ, ਉਹ ਹਰ ਸਾਲ ਜਿਹੜਾ ਉਹਨਾਂ ਨੂੰ ਸਮਰਪਿਤ ਮਹਾਨ ਕੀਰਤਨ ਦਰਬਾਰ ਜਿਹੜਾ ਉਹ ਸਜਾਉਂਦੇ ਹੁੰਦੇ ਸੀ। ਤੇ ਜਦੋਂ ਮੇਰੇ ਕੋਲ ਆਏ ਤੇ ਮੈਨੂੰ ਕਹਿੰਦੇ ਕਿ ਇਹ ਇਹ ਜਿਹੜਾ ਕਾਰਡ ਆ ਇਹਨੂੰ ਆਪਣੇ ਨਾਲ ਰੱਖੀ ਤੇ ਇੱਕ ਇਹ ਯਾਦਗਾਰ ਬਣ ਜੂਗੀ। ਮੈਂ ਗੱਲ ਨਹੀਂ ਸਮਝਿਆ। ਫਿਰ ਮੈਨੂੰ ਕਹਿੰਦੇ ਤੂੰ ਆਪਣੀ ਫੋਟੋ ਮੇਰੇ ਨਾਲ ਖਿਚਾ ਕਿ ਯਾਦ ਤਾਂ ਕਰਿਆ ਕਰੂੰਗਾ। ਮਤਲਬ ਕਿ ਉਹਨਾਂ ਨੇ ਵੀ ਇੱਥੇ ਤੱਕ ਕਿਹਾ ਕਿ ਬਈ ਇਹ ਰਾਜੇ ਕਿ ਮੇਰਾ ਨਾ ਹੁਣ ਇੱਥੇ ਦਿਲ ਨਹੀਂ ਲੱਗਦਾ, ਪਰ ਮੈਨੂੰ ਸਾਨੂੰ ਅਸੀਂ ਕਿਹਾ ਚਲੋ ਕੋਈ ਨਹੀਂ। ਕਹਿੰਦੇ ਮੈਂ ਹੁਣ ਇੱਥੇ ਰਹਿਣਾ ਨਹੀਂ, ਮੈਂ ਬਾਹਰ ਚਲੇ ਜਾਣਾ। ਹੁਣ ਅਸੀਂ ਕਿਹਾ ਸ਼ਾਇਦ ਵੀ ਬਾਬਾ ਜੀ ਹੁਣ ਕੈਨੇਡਾ ਇੰਗਲੈਂਡ ਜਾਂਦੇ ਉੱਥੇ ਚਲੇ ਜੂਗੇ। ਪਰ ਦੇਖੋ ਸੰਤਾਂ ਦੀ ਗੱਲ ਸਮਝਣੀ ਇਹ ਸਾਡੇ ਵਰਗੇ ਜੀਵਾਂ ਲਈ ਬਹੁਤ ਔਖੀ ਹੈ ਇਹ। ਪਰ ਉਹ ਸੰਤ ਪੂਰਨ ਸੀ, ਉਹਨਾਂ ਨੇ ਪਹਿਲੇ ਹੀ ਲੱਗਦਾ ਕਿ ਉਹਨਾਂ ਨੇ ਜਾਣ ਦਾ ਜਿਹੜਾ ਮਨ ਬਣਾ ਲਿਆ ਸੀ। ਤੁਸੀਂ ਇਹ ਦੇਖੋ ਕਿ ਕੁਝ ਹੋਇਆ ਨਹੀਂ, ਕੋਈ ਉਹਨਾਂ ਨੂੰ ਮੁਸ਼ਕਲ ਨਹੀਂ ਸੀ ਕੋਈ, ਉਹਨਾਂ ਨੂੰ ਬਸ ਆਏ ਸਾਇਲੈਂਟ ਅਟੈਕ ਆ। ਬਾਕੀ ਉਹਨਾਂ ਦੀਆਂ ਜਿਹੜੀਆਂ ਉਹ ਜਾਣਦੇ ਆ, ਯਾਦਾਂ ਤਾਂ ਸੰਗਤਾਂ ਦੇ ਸਦਾ ਹੀ ਉਹਨਾਂ ਦੀਆਂ ਰਹਿਣਗੀਆਂ।
ਕੁਝ ਦਿਨ ਪਹਿਲੇ ਵੀ ਉਹ ਬੜੇ ਬਿਮਾਰ ਹੋਏ ਸਨ, ਤੁਸੀਂ ਵੀ ਗਏ ਸੀ ਦੇਖਣ, ਵੈਂਟੀਲੇਟਰ ਤੇ ਵੀ ਰਹੇ, ਆਈਸੀਯੂ ਦੇ ਵਿੱਚ ਵੀ ਪਹੁੰਚੇ, ਤਾਂ ਬਿਲਕੁਲ ਰਿਕਵਰ ਹੋ ਕੇ ਆਪਣੀ ਸੰਗਤਾਂ ਨੂੰ ਉਹਨਾਂ ਨੇ ਦਰਸ਼ਨ ਦਿੱਤੇ ਸੀ। ਤਾਂ ਲੱਗਦਾ ਸੀ ਕਿ ਇੰਨੀ ਵੱਡੀ, ਯਾਨੀ ਕਿ ਆਪਣੀ ਮੌਤ ਨੂੰ ਹਰਾ ਕੇ ਉਹ ਫੇਰ ਤੋਂ ਜਿੱਤ ਗਏ। ਤਾਂ ਕਿਤੇ ਸੋਚਿਆ ਸੀਗਾ ਕਿ ਕੁਛ ਏਦਾਂ ਦਾ ਸੁਣਨ ਨੂੰ ਬਾਬਾ ਜੀ ਵੱਲੋਂ ਮਿਲ ਜਾਣਾ?
ਦੇਖੋ, ਸਹੀ ਗੱਲ ਕੀਤੀ ਕਿ ਇਹੀ ਦਿਨਾਂ 'ਚ ਪਿਛਲੇ ਸਾਲ ਤੇ ਉਹਨਾਂ ਦਾ ਜਿਹੜਾ ਜਿੱਦਾਂ ਲਕਵਾ ਜਿਹਨੂੰ ਕਹਿੰਦੇ ਆਪਾਂ, ਇੱਕ ਪਾਸਾ ਜਿਹੜਾ ਸਾਈਡ ਜਿਹੜੀ ਸੀ ਉਹ ਪੈਰਾਲਾਈਜ਼ ਜਿਹਨੂੰ ਇੰਗਲਿਸ਼ 'ਚ ਕਹਿ ਲਓ ਆਪਾਂ, ਉਹ ਹੋ ਗਿਆ ਸੀ ਉਹਨਾਂ ਨੂੰ।
ਪੈਰਾਲਾਈਜ਼ ਹੋ ਗਏ ਸੀ।
ਤੇ ਉਹ ਡਾਕਟਰ ਵੀ ਹੈਰਾਨ ਸੀ ਕਿ ਅੱਜ ਸ਼ਾਮ ਨੂੰ ਹੋਇਆ, ਸ਼ਾਮ ਨੂੰ ਉਹਨਾਂ ਦਾ ਇੱਕ ਸਾਈਡ ਚੱਲਦੀ ਨਹੀਂ ਸੀ ਤੇ ਸਵੇਰ ਨੂੰ ਉਹ ਠੀਕ ਹੋ ਗਿਆ ਸੀ।
ਜੀ ਜੀ, ਇਹ ਬੜਾ ਵੱਡਾ ਚਮਤਕਾਰ।
ਹਾਂ, ਮਤਲਬ ਕਿ ਉਹ ਸਵੇਰ ਨੂੰ ਉਹ ਠੀਕ ਹੋ ਗਿਆ ਸੀ ਤੇ ਉਸ ਤੋਂ ਬਾਅਦ ਉਹ ਪੰਦਰਾਂ ਦਿਨ ਬਾਅਦ ਉਹਨਾਂ ਨੇ ਫੇਰ ਸੰਗਤ ਨੂੰ ਉੱਥੇ ਦਰਸ਼ਨ ਦਿੱਤੇ।
ਜੀ।
ਤੇ ਉਹੀ ਮੇਰੇ ਕਹਿਣ ਦਾ ਮਤਲਬ ਕਿ ਉਹਨਾਂ ਨੇ ਮਨ ਹੀ ਬਣਾ ਲਿਆ ਸੀ ਕਿਉਂਕਿ ਮੈਨੂੰ ਤਾਂ ਇਹ ਮਿਲੇ ਜਿੱਦਣ ਉਹਨਾਂ ਨੇ ਇਸ ਦੁਨੀਆ ਤੋਂ ਜਾਣਾ ਸੀ ਉਸ ਤੋਂ ਇੱਕ ਦਿਨ ਪਹਿਲਾਂ ਜਦੋਂ ਮਿਲੇ ਆ ਤੇ ਉਹਨਾਂ ਨੇ ਕਿਹਾ ਹੀ ਸੀ ਕਿ ਮੇਰਾ ਹੁਣ ਜਿਹੜਾ ਮਨ ਜਿਹੜਾ ਹੈ ਨਾ ਉਹ ਇੱਥੇ ਦੁਨੀਆ ਦੇ ਵਿੱਚ ਨਹੀਂ ਲੱਗਦਾ।
ਹੂੰ ਇੱਕ ਹੋਰ ਗੱਲ, ਜਿੱਦਾਂ ਅਹ, ਬੜੇ ਟਾਈਮ ਤੋਂ ਅਸੀਂ ਬਜ਼ੁਰਗਾਂ ਤੋਂ ਵੀ ਸੁਣਦੇ ਆ ਰਹੇ ਹਨ ਕਿ ਜਦੋਂ ਬੰਦੇ ਨੂੰ ਲੱਗਦਾ ਕਿ ਅਸੀਂ ਇਹ ਸੰਸਾਰ ਛੱਡਣ ਵਾਲੇ ਨੇ, ਤਾਂ ਉਹ ਜਿਹੜਾ ਮੋਹ ਹੁੰਦਾ ਹੈ, ਜਿਹੜੇ ਆਪਣੇ ਬੜੇ ਕਲੋਜ਼ ਹੁੰਦੇ ਨੇ, ਉਹਨਾਂ ਨਾਲ ਟੁੱਟਦਾ ਜਾਂਦਾ ਹੈ। ਤਾਂ ਐਦਾਂ ਦਾ ਕੁਝ ਤੁਹਾਨੂੰ ਵੀ ਫੀਲ ਹੋਇਆ ਸੀ ਜਾਂ ਬਾਬਾ ਜੀ ਵੱਲੋਂ ਕੁਝ ਐਦਾਂ ਦਾ ਦੇਖਣ ਨੂੰ ਮਿਲਿਆ?
ਦੇਖੋ, ਇਹ ਜਿਹੜੀ ਅਵਸਥਾ ਹੈ ਨਾ, ਇਹ ਉਹ ਮਾਲਕ ਚਾਹੁੰਦਾ ਜਦੋਂ ਉਹਨਾਂ ਤੇ ਆਉਂਦੀ ਆ, ਸੰਤਾਂ ਮਹਾਤਮਾ ਤੇ ਆਉਂਦੀ ਆ। ਨਹੀਂ ਤਾਂ ਅਸੀਂ ਤਾਂ ਜੀਵ ਆ, ਸਾਡੀ ਸਾਡਾ ਤਾਂ ਸੋਚਣ ਦਾ ਦਾਇਰਾ ਵੀ ਬਹੁਤ ਛੋਟਾ ਆ।
ਜੀ।
ਸਾਨੂੰ ਤਾਂ ਅੱਜ ਦਾ ਘੜੀ ਦਾ ਨਹੀਂ ਪਤਾ, ਸੰਤ ਮਹਾਤਮਾ ਹੀ ਹੁੰਦੇ ਆ, ਕਿਉਂਕਿ ਉਹਨਾਂ ਨੇ ਨਾਮ ਦੀ ਕਮਾਈ ਕੀਤੀ ਹੁੰਦੀ ਹੈ, ਸ਼ਬਦ ਦੀ ਕਮਾਈ ਕੀਤੀ ਹੁੰਦੀ ਹੈ।
ਜੀ।
ਅਸੀਂ ਉਹਨਾਂ ਦੀ ਰਮਜ ਨੂੰ ਜੇ ਅਸੀਂ ਸਮਝ ਗਏ, ਫਿਰ ਤਾਂ ਅਸੀਂ ਅਸੀਂ ਵੀ ਸੰਤ ਹੋ ਗਏ।
ਜੀ।
ਉਹ ਸਾਨੂੰ ਗੱਲਾਂ ਗੱਲਾਂ 'ਚ ਸਮਝਾਉਂਦੇ ਆ। ਦੇਖੋ ਤੁਸੀਂ, ਜਿੰਨੇ ਸੰਤ ਮਹਾਤਮਾ ਆਏ ਆ ਦੁਨੀਆ 'ਚ, ਕਿੰਨਾ ਨਾਮ ਦਾ ਹੋਕਾ ਦਿੱਤਾ ਸੀ, ਸਮਝੇ? ਆਪਾਂ ਸਮਝੇ ਹੀ ਨਹੀਂ ਇਸ ਗੱਲ ਨੂੰ। ਉਹੀ ਸੰਤ ਬਾਬਾ ਸਤਨਾਮ ਸਿੰਘ ਜੀ ਸੀ ਨਰੂੜ, ਜਦੋਂ ਮੈਂ ਉਹਨਾਂ ਨਾਲ ਗੱਲ ਵੀ ਕਰਨੀ ਵੀ ਬਾਬਾ ਜੀ, ਇਹ ਆਪਾਂ ਤੋਂ ਇੰਨੀ ਜਗ੍ਹਾ ਹੈ, ਉੱਧਰ ਵੀ ਕੁਟੀਆ ਇੱਧਰ, ਉਹਨਾਂ ਨੇ ਕਹਿਣਾ ਮੈਂ ਕੀ ਲੈਣਾ, ਮੈਂ ਤਾਂ ਨਾਮ ਜਪਣਾ ਆਇਆ ਵੀ ਮੈਂ ਮੈਂ ਤਾਂ ਸੰਗਤ ਤੋਂ ਵੀ ਦੂਰ ਰਹਿਣਾ ਚਾਹੁੰਦਾ, ਮੈਨੂੰ ਜਿਹੜਾ ਮਾਲਕ ਨੇ ਹੁਕਮ ਦਿੱਤਾ ਹੈ ਹੁਕਮ, ਮੈਂ ਤੇ ਉਹ ਹੁਕਮ ਨੂੰ ਪੂਰਾ ਕਰਦਾ ਹਾਂ।
ਜੀ। ਜੀ।
ਪਰ ਸਾਨੂੰ ਇੰਨਾ ਨਹੀਂ ਪਤਾ ਸੀ, ਹਾਲੇ ਚੁਰੰਜਾ ਸਾਲ ਦੀ ਤਾਂ ਉਮਰ ਆ, ਚੁਰੰਜਾ ਸਾਲ ਦੀ ਉਮਰ 'ਚ ਬਾਬਾ ਜੀ ਨੇ ਜਾਣ ਦਾ ਜਿਹੜਾ ਮਨ ਬਣਾ ਲਿਆ।
ਜੀ। ਜੀ। ਯਾਨੀ ਕਿ ਬੜਾ ਵੱਡਾ ਇੱਕ ਝਟਕਾ ਸਾਰੀ ਸੰਗਤ ਨੂੰ ਲੱਗੇਗਾ ਜੀ।
ਝਟਕਾ ਸੰਗਤ ਨੂੰ ਇੱਕਦਮ ਲੱਗਾ ਸੁਣ ਕੇ ਕਿ ਇੱਕਦਮ ਬਾਬਾ ਜੀ ਨੇ ਸੋਚਿਆ ਨਹੀਂ ਸੀ। ਪਰ ਜੋ ਮੈਂ ਅੱਜ ਜੇ ਆਪਾਂ ਗੱਲ ਕਰ ਰਹੇ ਹਾਂ, ਮੇਰਾ ਮਕਸਦ ਵੀ ਇਹੀ ਆ, ਜਿਹੜੀਆਂ ਬਾਬਾ ਜੀ ਨਾਲ ਸੰਗਤ ਜੁੜੀਆਂ, ਕਿ ਬਾਬਾ ਜੀ ਆਪਣੀ ਮਰਜ਼ੀ ਨਾਲ ਗਏ ਆ, ਕਿਉਂਕਿ ਉਹਨਾਂ ਨੇ ਮੂਡ ਬਣਾ ਲਿਆ ਸੀ ਕਿ ਮੈਂ ਹੁਣ ਇੱਥੇ ਨਹੀਂ ਰਹਿਣਾ, ਮੇਰਾ ਇੱਥੇ ਦਿਲ ਨਹੀਂ ਲੱਗਦਾ।
ਹਮ। ਜੀ। ਪੰਜ ਨਵੰਬਰ ਜੋ ਉਹਨਾਂ ਦਾ ਬੜਾ ਵੱਡਾ ਪ੍ਰੋਗਰਾਮ ਹੁੰਦਾ, ਉਹਨਾਂ ਦੀ ਤਿਆਰੀਆਂ ਕਰਦੇ ਸੀ, ਰਾਸ਼ਨ ਪਹੁੰਚ ਰਿਹਾ ਸੀ, ਯਾਨੀ ਕਿ ਲੱਗਦਾ ਨਹੀਂ ਕਿ ਉਹ ਤਿਆਰੀਆਂ ਆਪਣੇ ਜਾਣ ਦੀਆਂ ਤਿਆਰੀਆਂ ਕਰਦੇ ਸੀ।
ਗੱਲ ਬਸ ਉਹੀ ਗੱਲ ਆ ਗਈ ਹੈ ਨਾ, ਆਪਣੀ ਸੋਚ ਦਾ ਦਾਇਰਾ ਆ ਗਿਆ। ਆਪਾਂ ਸੋਚਦੇ ਸੀ ਪੰਜ ਦਾ ਪ੍ਰੋਗਰਾਮ ਆ, ਹੁਣ ਉਹਨਾਂ ਦਾ ਉਨੱਤੀ ਤਰੀਕ ਦੀ ਅੰਤਿਮ ਅਰਦਾਸ ਆ, ਤੇ ਉਹੀ ਚੀਜ਼ਾਂ ਜਿਹੜੀਆਂ ਲਿਆਂਦੀਆਂ ਸੀ ਹੁਣ ਉੱਥੇ ਕੰਮ ਆਉਣਗੀਆਂ।
ਜੀ। ਹਮ।
ਇਸ ਲਈ ਇੱਕ ਬੜਾ ਹੈ ਕਿ ਬਾਬਾ ਜੀ ਨੇ, ਇੱਕ ਵੱਡੀ ਗੱਲ ਇਹ ਹੈ ਕਿ ਬਾਬਾ ਜੀ ਨੇ ਅੱਜ ਤੋਂ ਸਾਲ ਪਹਿਲਾਂ ਹੀ ਆਪਣੇ ਜਿਹੜੇ ਗੱਦੀ ਰਜੀਮ ਸੀ ਉਹ ਦੋ ਸੌਂਪੇ ਸੀ ਆਪਣੇ।
ਜੀ।
ਉਹਨਾਂ ਦੇ ਇੱਕ ਕੰਗ ਸਾਹਿਬ ਸੀ, ਇੱਕ ਸੁਰਪ੍ਰੀਤ ਸੀ, ਤੇ ਉਹ ਹੁਣ ਮੈਨੂੰ ਲੱਗਦਾ ਹੈ ਕਿ ਸੰਗਤ ਨੂੰ ਨਾਮ ਨਾਲ ਜੋੜਨਗੇ, ਕਿਉਂਕਿ ਬਾਬਾ ਜੀ ਨੇ ਬੜੀ ਸੋਚ ਕੇ ਉਹਨਾਂ ਨੂੰ ਆਪਣੀ ਗੱਦੀ ਦਿੱਤੀ ਆ।
ਜੀ। ਜੀ। ਜੀ।
ਤੇ ਇੱਕ ਕੈਨੇਡਾ 'ਚ ਰਹਿੰਦੇ ਆ, ਇੱਕ ਇੱਥੇ ਰਹਿੰਦੇ ਆ, ਤੇ ਯੰਗ ਆ ਹਾਲੇ, ਪਰ ਮਾਲਕ ਦਾ ਨਾਮ ਲੈਣ ਦੀ ਕੋਈ ਉਮਰ ਨਹੀਂ ਹੁੰਦੀ।
ਜੀ। ਬਿਲਕੁਲ।
ਜੋ ਬਾਬਾ ਜੀ ਦੇ ਅਧੂਰੇ ਕੰਮ ਆ, ਲੱਗਦਾ ਹੈ ਕਿ ਉਹਦੀ ਕਿਰਪਾ ਦੇ ਨਾਲ ਜਿੰਨੇ ਜਿਹੜੇ ਸੰਤ ਬੈਠੇ ਆ, ਹੁਣ ਤਾਂ ਸੰਤ ਮੈਂ ਕਹੂੰਗਾ, ਮੈਂ ਬਾਬਾ ਜੀ ਕਹੂੰਗਾ ਉਹਨਾਂ ਨੂੰ ਵੀ, ਕਿਉਂਕਿ ਉਹਨਾਂ ਦੀ ਗੱਦੀ ਦੇ ਵਿੱਚ ਬੈਠੇ ਆ, ਤੇ ਉਹਨਾਂ ਦਾ ਵੀ ਮਕਸਦ ਇੱਕੋ ਹੀ ਹੈਗਾ ਆ ਕਿ ਨਾਮ ਦੀ ਕਮਾਈ, ਸ਼ਬਦ ਦੀ ਕਮਾਈ।
ਹਮ। ਜੀ। ਜੀ। ਹਮ। ਜੇ ਆਪਾਂ ਨੇਚਰ ਦੀ ਗੱਲ ਕਰੀਏ, ਕਿੱਦਾਂ ਦੇ ਨੇਚਰ ਦੇ ਸੀਗੇ ਬਾਬਾ ਜੀ?
ਹੂੰ। ਹੂੰ, ਦੇਖੋ ਬਾਬਾ ਜੀ ਹਮੇਸ਼ਾ ਸਾਨੂੰ ਜੋ ਕਹਿੰਦੇ ਸੀ ਅਸੀਂ ਮੰਨਿਆ ਹੀ ਨਹੀਂ।
ਹਮ।
ਆਪਾਂ ਕਹਿਣਾ ਲੈ ਦੱਸ, ਉਹਨਾਂ ਨੇ ਵੀ ਕਹਿਣਾ ਸਾਨੂੰ ਤੁਸੀਂ ਸਾਡਾ ਕਹਿਣਾ ਨਹੀਂ ਮੰਨਣਾ। ਹੁਣ ਲੱਗਦਾ ਫਿਰ ਉਹਨਾਂ ਨੇ ਇੱਕ ਬੜੀ ਗੱਲ ਕਹਿਣੀ, ਕਹਿਣਾ ਮੈਂ ਤੈਨੂੰ ਪਿਆਰ ਕਰਦਾ, ਤੂੰ ਨਹੀਂ ਮੈਨੂੰ ਪਿਆਰ ਕਰਦਾ।
ਹਮ।
ਜੇ ਅੱਜ ਸਾਨੂੰ ਰੋਣਾ ਆਉਂਦਾ, ਪਤਾ ਕਦ ਰੋਣਾ ਆਉਂਦਾ? ਉਹਨਾਂ ਦੇ ਪਿਆਰ ਤੇ ਰੋਣਾ ਆਉਂਦਾ।
ਹਮ।
ਤੇ ਅਸੀਂ ਇਹ ਸੋਚਦੇ ਹਾਂ ਕਿ ਅਸੀਂ ਸਮਝੇ ਨਹੀਂ, ਅਸੀਂ ਸਮਝਦੇ ਕਿ ਸਾਨੂੰ ਕਦਰ ਨਹੀਂ ਸੀ, ਕਿ ਮਤਲਬ ਕਿ ਕਦਰ ਨਹੀਂ ਸੀ ਸਾਨੂੰ, ਸ਼ਾਇਦ ਅਸੀਂ ਸਮਝਿਆ ਹੁੰਦਾ।
ਜੀ। ਜੀ।
ਉਹਨਾਂ ਨੇ ਸਾਡੇ ਤੋਂ ਕਿਹੜਾ ਕੁਛ ਮੰਗਿਆ? ਉਹਨਾਂ ਨੇ ਜਦੋਂ ਜਾਣਾ ਉਹਨਾਂ ਨੇ ਕਹਿਣਾ ਤੂੰ ਨਾਮ ਦੀ ਕਮਾਈ ਕਰਿਆ ਕਰ, ਤੂੰ ਬੈਠਿਆ ਕਰ, ਸਾਰੇ ਕੰਮ ਤੇਰੇ ਠੀਕ ਹੋ ਜਾਣੇ ਆ। ਅਸੀਂ ਸਮਝਣਾ ਕੋਈ ਨਹੀਂ ਏਦਾਂ। ਬਾਕੀ ਗੁਰੂ ਤਾਂ ਇੱਕ ਹੁੰਦਾ।
ਜੀ।
ਮੈਂ ਤੁਹਾਨੂੰ ਅਕਸਰ ਕਹਿੰਦਾ ਹੁੰਦਾ ਸੀ ਕਿ ਬਾਬਾ ਜੀ ਤੁਸੀਂ ਤਾਂ ਮੇਰੇ ਚਾਚਾ ਜੀ ਆ, ਕਿਉਂਕਿ ਗੁਰੂ ਤਾਂ ਇੱਕ ਹੁੰਦਾ, ਉਹ ਤਾਂ ਸਾਰਿਆਂ ਨੂੰ ਪਤਾ ਹੀ ਆ ਕਿ ਸਾਡੇ ਮਾਲਕ ਕੌਣ ਆ, ਹਨਾ। ਤੇ ਪਰ ਉਹਨਾਂ ਨੇ ਕਦੀ ਨਹੀਂ ਕਿਹਾ ਸੀ ਕਿ ਤੇਰੇ, ਉਹ ਤਾਂ ਸਾਡੇ ਗੁਰੂ ਸਤ ਸੱਚੇ ਪਾਤਸ਼ਾਹ ਦਾ ਵੀ ਬੜਾ ਸਤਿਕਾਰ ਕਰਦੇ ਸੀ ਕਿ ਬਾਬਾ ਜੀ ਬਹੁਤ ਉੱਚੇ ਸੁੱਚੇ ਆ ਤੇ ਉਹ ਤਾਂ ਹੈ ਹੀ ਮਾਲਕ ਆ, ਚਲੋ। ਪਰ ਸੰਤ ਮਹਾਤਮਾ, ਮੈਂ ਉਹੀ ਪਹਿਲਾਂ ਵੀ ਗੱਲ ਕੀਤੀ ਕਿ ਕਦੀ ਵੀ ਧਰਮ ਬਣਾਉਣ ਨਹੀਂ ਆਉਂਦੇ, ਉਹ ਲੋਕਾਂ ਨੂੰ ਜੋੜਨ ਆਉਂਦੇ ਆ, ਕੋਈ ਮਜ਼ਹਬ ਬਣਾਉਣ ਲਈ ਨਹੀਂ ਆਉਂਦੇ। ਸੋ ਸਾਨੂੰ ਤਾਂ ਸੱਚੀ ਸ਼ਰਧਾਂਜਲੀ ਆ। ਰੋਣਾ ਤਾਂ ਚਲੋ ਆਉਂਦਾ ਹੀ ਆ ਪਿਆਰ ਨਾਲ ਕਿ ਆਪਾਂ ਜਿਹੜਾ ਉਹਨਾਂ ਦਾ ਉਪਦੇਸ਼ ਆ ਨਾ, ਉਹਦੇ ਤੇ ਚੱਲੀਏ ਆਪਾਂ।
ਬਿਲਕੁਲ। ਤੁਹਾਨੂੰ ਬੜਾ ਪਿਆਰ ਨਾਲ ਕਹਿੰਦੇ ਹੁੰਦੇ ਸੀ ਰਾਜੇ ਓਏ ਰਾਜੇ ਓਏ, ਫੋਨ ਵੀ ਤੁਹਾਡੇ ਨਾਲ ਰਾਤ ਰਾਤ ਨੂੰ ਵੀ ਬੇਟਾਈਮ ਗੱਲਾਂ ਕਰਦੇ ਹੁੰਦੇ ਸੀ।
ਹਾਂ।
ਤਾਂ ਜਦੋਂ ਵੀ ਆਫਿਸ ਵੀ ਆਉਂਦੇ ਸੀ ਤੁਹਾਡੇ ਨਾਲ ਬੜਾ ਰਾਜੇ ਜਾ ਪਕੌੜੇ ਲਿਆ, ਜਾ ਏਦਾਂ ਕਰ ਓਦਾਂ ਕਰ।
ਹਾਂ,
ਤਾਂ ਤੁਸੀਂ ਕਿੰਨੇ ਟਾਈਮ ਤੋਂ ਬਾਬਾ ਜੀ ਨਾਲ ਜੁੜੇ?
ਇਹ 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 ਵਾਕਈ ਬੜੀਆਂ ਨਿੱਜੀ ਗੱਲਾਂ ਆ। ਮੈਂ ਮੈਂ ਤੁਹਾਨੂੰ ਦੱਸਦਾ ਇੱਕ, ਜਦੋਂ ਮੈਂ ਪਹਿਲੀ ਵਾਰੀ ਗਿਆ ਤਾਂ ਬਾਬਾ ਜੀ ਕੋਲ ਬਾਹਰ ਗੱਡੀ ਖੜੀ ਸੀ ਤੇ ਬਾਬਾ ਜੀ ਜਦੋਂ ਬਾਹਰ ਗੱਡੀ ਖੜੀ, ਉਦੋਂ ਮੇਰੇ ਤੋਂ ਮੋਟਰਸਾਈਕਲ ਹੁੰਦਾ ਸੀ। ਤੇ ਮੈਂ ਕਿਹਾ, ਮੇਰੇ ਨਾਲ ਦੋ ਪੱਤਰਕਾਰ ਸੀ, ਮੈਂ ਕਿਹਾ ਦੇਖੋ ਬਾਬਾ ਜੀ ਤੋਂ ਕਿੱਡੀ ਵੱਡੀ ਗੱਡੀ ਆ, ਮੈਂ ਕਿਹਾ ਜੇ ਆਪਾਂ ਤੋਂ ਹੋਵੇ ਤਾਂ ਕਿੰਨਾ ਵਧੀਆ ਲੱਗੇ। ਉਦੋਂ ਮੋਟਰਸਾਈਕਲ ਹੁੰਦਾ ਸੀ। ਇਹ ਅੱਜ ਤੋਂ ਸਤਾਰਾਂ ਸਾਲ ਪਹਿਲਾਂ ਦੀ ਗੱਲ ਆ, ਅਠਾਰਾਂ ਸਾਲ ਪਹਿਲਾਂ ਦੀ। ਤੇ ਜਦੋਂ ਮੈਂ ਅੰਦਰ ਗਿਆ ਤੇ ਉੱਥੇ ਸੇਵਾਦਾਰ ਸੀ, ਮੈਂ ਕਿਹਾ ਜੀ ਬਾਬਾ ਜੀ ਨੂੰ ਮਿਲਣਾ, ਕਹਿੰਦੇ ਉਹ ਤੇ ਅੰਦਰ ਬੈਠੇ ਆ ਭਗਤੀ ਤੇ ਆ। ਮੈਂ ਕਿਹਾ ਕਦੋਂ ਨੂੰ ਆਉਣਾ, ਕਹਿੰਦੇ ਉਹਨਾਂ ਦੀ ਮੌਜ ਆ। ਅਸੀਂ ਵੇਟ ਕਰਦੇ ਰਹੇ। ਮੈਂ ਕਿਹਾ ਏਡੀ ਦੂਰ ਆਏ ਆਪਾਂ, ਚੱਲ ਦੋ ਘੰਟੇ ਬਾਅਦ ਆਏ, ਸਾਡੀ ਵਾਰੀ ਆਈ। ਜਦੋਂ ਮੈਂ ਅੰਦਰ ਗਿਆ ਤੇ ਮੈਂ ਹਲੇ ਦੱਸਿਆ ਨਹੀਂ ਕੁਛ, ਮੈਨੂੰ ਕਹਿੰਦੇ ਆਹ ਲੈ ਪਹਿਲਾਂ ਫੜ ਚਾਬੀ, ਕਹਿੰਦੇ ਕਹਿੰਦੇ ਗੱਡੀ 'ਚ ਆਉਣਾ ਸੀ ਨਾ ਤੂੰ, ਕਹਿੰਦੇ ਆਹ ਲੈ, ਕਹਿੰਦੇ ਗੱਡੀ। ਉਹ ਮੈਂ ਕਿਹਾ ਬਾਬਾ ਜੀ ਗਲਤੀ ਹੋ ਗਈ, ਮੇਰੇ ਤਾਂ ਅੰਦਰ ਸੀ, ਉੱਦਾਂ ਅਸੀਂ ਗੱਲ ਕਰਦੇ। ਕਹਿੰਦੇ ਨਹੀਂ ਨਹੀਂ ਤੂੰ ਇੱਕ ਦੀ ਗੱਲ ਕਰਦਾ, ਗੱਡੀਆਂ ਦੀ ਕਿਹੜੀ ਗੱਲ ਆ, ਕਹਿੰਦੇ ਇਹ ਤੇ ਕਮੀ ਥੋੜਾ ਉਹਦੇ ਮਾਲਕ ਦੇ ਘਰ ਦੇ ਵਿੱਚ, ਦਾਤੇ ਦੇ ਘਰ 'ਚ। ਮਤਲਬ ਕਿ ਇਹ ਸ਼ੋ- ਇਹ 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 ਗੱਲਾਂ ਸੀ ਜਿਹਦੇ ਨਾਲ ਸੰਗਤ ਖਿੱਚੀ ਆਉਂਦੀ ਸੀ। ਉਹ ਉਹ ਇੱਕਦਮ ਜੇ ਕੋਈ ਆਉਂਦਾ ਸੀ ਤਾਂ ਉਹ ਪਹਿਲੇ ਆਉਂਦਿਆਂ ਨੂੰ ਦੱਸ ਦਿੰਦੇ ਹੁੰਦੇ ਸੀ। ਤੇ ਉਹਨਾਂ ਨੇ ਇਹ ਵੀ ਕਿਹਾ ਸੀ, ਦੇਖੋ ਪੂਜਾ ਇੱਕ ਵੱਡੀ ਗੱਲ ਆ, ਹੁਣ ਮੈਨੂੰ ਯਾਦ ਆਉਂਦੀ ਆ, ਉਹ ਮੈਨੂੰ ਕਹਿੰਦੇ ਸੀ ਕਿ ਇਹ ਜਿਹੜੀ ਕਦਰ ਆ ਨਾ ਮੇਰੀ ਹੁਣ ਨਹੀਂ ਹੋਣੀ, ਇਹ ਮੇਰੀ ਕਦਰ ਬਾਅਦ ਚ ਹੋਣੀ ਆ।
ਟਾਈਮ ਨੂੰ ਲੈ ਕੇ ਵੀ ਬਾਬਾ ਜੀ ਹਮੇਸ਼ਾ ਕਹਿੰਦੇ ਹੁੰਦੇ ਸੀ ਕਿ ਰਾਜਾ ਤੂੰ ਟਾਈਮ ਸਮਝ, ਤੂੰ ਪੰਚੁਅਲ ਹੋ ਜਾ।
ਹਾਂ। ਹਾਂ। ਹਾਂ।
ਜਿੱਦਾਂ ਕਿ ਤੁਹਾਡਾ ਇੱਕ ਰਿਲੇਸ਼ਨ ਇੱਕ ਬੌਂਡ ਸੀਗਾ, ਇਹ ਏਦਾਂ ਲੱਗਦਾ ਸੀ ਜਿੱਦਾਂ ਪੇ ਪੁੱਤ ਵਾਲਾ ਬੌਂਡ, ਇੱਕ ਦੋਸਤਾਂ ਵਾਲਾ ਜਿਹੜਾ ਬੌਂਡ ਹੁੰਦਾ ਹੈ, ਕਿਉਂਕਿ ਸਾਰੇ ਤੁਸੀਂ ਕੋਈ ਵੀ ਕੰਮ ਕਰਦੇ ਸੀ ਸਾਰਿਆਂ ਨੂੰ ਉਹਨਾਂ ਨੇ ਦੱਸਣਾ ਆਹ ਦੇਖੋ ਰਾਜੇ ਨੇ ਏਦਾਂ, ਰਾਜੇ ਨੇ ਓਦਾਂ।
ਹਾਂ। ਬਿਲਕੁਲ, ਹਾਂ, ਹਾਂ। ਹਾਂ, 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 ਹਾਂ।
ਤਾਂ ਅੱਜ ਦਾ ਇਹ ਪਿਆਰ ਮੈਨੂੰ ਲੱਗਦਾ ਇਹ ਕੁਝ ਅਲੱਗ ਵਾਲਾ ਇੱਕ ਪਿਆਰ ਸੀਗਾ।
ਉਹ ਉਹ ਮੈਨੂੰ ਗੱਲ ਯਾਦ ਆ ਗਈ ਕਿ ਇੱਕ ਵਾਰੀ ਰਾਤ ਪੈ ਗਈ ਤੇ ਮੈਂ ਕਿਹਾ ਬਾਬਾ ਜੀ ਹੁਣ ਤਾਂ ਲੇਟ ਹੋ ਗਏ ਆ, ਵੀ ਅਸੀਂ ਚੱਲੇ ਆ।
ਜੀ। ਜੀ।
ਬਾਬਾ ਜੀ ਕਹਿੰਦੇ ਦਸ ਮਿੰਟ ਵੇਟ ਕਰ ਲੈ। ਮੈਂ ਕਿਹਾ ਨਹੀਂ ਨਹੀਂ ਬਾਬਾ ਜੀ ਹਨੇਰਾ ਹੁੰਦਾ ਹੈ। ਤੇ ਕਹਿੰਦੇ ਚੱਲ ਤੇਰੀ ਮਰਜ਼ੀ ਹੈ।
ਹੂੰ।
ਤੇ ਉਹ ਗੱਲਾਂ ਮੈਂ ਦੱਸਣਾ ਕਿ ਕਿੰਨੀਆਂ ਯਾਦ ਬਾਅਦ ਚ ਹੋ ਗਈਆਂ।
ਜੀ।
ਤੇ ਜਦੋਂ ਮੈਂ ਰਾਸਤੇ 'ਚ ਗਿਆ ਤੇ ਰਾਸਤੇ 'ਚ ਜਦੋਂ ਮੈਂ ਗਿਆ ਤੇ ਗੱਡੀ ਮੇਰੀ ਪੈਂਚਰ ਹੋ ਗਈ।
ਹੂੰ। ਹੂੰ।
ਉਹ ਰਾਸਤਾ ਅੱਧੀ ਰਾਤ ਗਿਆਰਾਂ ਵਜੇ ਉੱਥੇ ਉੱਥੇ ਫਿਰ ਕੋਈ ਆਈ ਇੱਕ ਗੱਡੀ।
ਹੂੰ।
ਉਹ ਮੈਨੂੰ ਕਹਿੰਦੇ ਕੀ ਗੱਲ ਹੋਈ, ਮੈਂ ਕਿਹਾ ਪੈਂਚਰ ਹੋਈ ਆ। ਉਹ ਵੀ ਸਰਦਾਰ ਸੀ, ਇੱਕ ਫੈਮਿਲੀ ਸੀ।
ਹੂੰ। ਹੂੰ।
ਤੇ ਉਹਨਾਂ ਨੇ ਮੇਰਾ ਗੱਡੀ ਨੂੰ ਮੇਰੀ ਹੈਲਪ ਕੀਤੀ।
ਹਮ।
ਮੈਂ ਸੋਚਿਆ ਵੀ ਸੰਤਾਂ ਦਾ ਜਦੋਂ ਦੇਖ ਲਓ, ਜਦੋਂ ਸੰਤ ਕਹਿੰਦੇ ਆ ਜੇ, ਬਾਕੀ ਜੇ ਨਿੱਜੀ ਬਾਰੇ ਜ਼ਿੰਦਗੀ ਬਾਰੇ ਗੱਲ ਕਰੀਏ, ਜਦੋਂ ਸਾਡੇ ਕੋਲ ਵੀ ਆਉਣਾ, ਉਹਨਾਂ ਨੇ ਮਾਲਕ ਦੀ ਗੱਲ ਕਰਨੀ ਆ।
ਹਮ।
ਹਾਂ, ਸਮੋਸੇ ਬੜਾ ਸ਼ੌਕ ਨਾਲ ਖਾਂਦੇ ਸੀ, ਪਨੀਰ ਦੇ ਪਕੌੜੇ ਹੋ ਗਏ, ਸਮੋਸੇ ਹੋ ਗਏ, ਇਹ ਬੜਾ ਲਾਈਕ ਕਰਦੇ ਸੀ।
ਪਕੌੜੇ, ਸਮੋਸੇ, ਹਾਂਜੀ। ਹਮ।
ਜਦੋਂ ਮੈਂ ਉਹਨਾਂ ਤੋਂ ਆਉਣਾ, ਉਹਨਾਂ ਕਹਿਣਾ ਤੂੰ ਸਮੋਸੇ ਲੈ ਕੇ ਆਇਆ ਕਰ ਜਾਂ ਪਨੀਰ ਦੇ ਪਕੌੜੇ ਲੈ ਕੇ ਆਇਆ ਕਰ।
ਹਮ।
ਇਹ ਸਾਨੂੰ ਗੱਲਾਂ ਸਿਰਫ ਭੁੱਲਣੀਆਂ ਨਹੀਂ, ਪਰ ਉਹੀ ਗੱਲ ਆ ਗਈ ਕਿ ਉਪਦੇਸ਼ ਤੇ ਆਪਾਂ ਚੱਲੀਏ।
ਹਮ,
ਮੂਡ ਸਾਰੀ ਸੰਗਤ ਦਾ ਜ਼ਰੂਰ ਖਰਾਬ ਆ, ਪਰ ਆਪਾਂ ਜੋ ਉਹਨਾਂ ਦਾ ਹੁਕਮ ਸੀ ਉਹਦੇ ਤੇ ਚੱਲੀਏ।
ਹਮ,
ਜਿਹੜੀਆਂ ਸੰਗਤਾਂ ਨੂੰ ਉਹਨਾਂ ਨਾਲ ਜੋੜਿਆ, ਜਿਹੜਾ ਨੂੰ ਉਹਨਾਂ ਨੇ ਨਾਮ ਦਿੱਤਾ, ਉਹਨਾਂ ਨੂੰ ਵੀ ਚਾਹੀਦਾ ਹੈ ਕਿ ਉਹ ਆਪਣੇ ਗੁਰੂ ਦੀ ਜਿਹੜਾ ਦਿੱਤਾ ਨਾਮ ਆ, ਉਹਦੀ ਜਿਹੜੀ ਕਮਾਈ ਕਰਨ। ਮੈਂ ਤੇ ਸਮਝਦਾ ਕਿ ਮੇਰਾ ਤਾਂ ਇੱਕ ਮਿੱਤਰ ਸੀ, ਦੋਸਤ ਸੀ ਇੱਕ, ਉਹ ਜਿਹੜੇ ਕਿ ਵਧੀਆ ਤਰੀਕੇ ਨਾਲ ਕਰਦੇ ਸੀ, ਕਿਉਂਕਿ ਉਹਨਾਂ ਨੂੰ ਚੰਗਾ ਲੱਗਦਾ ਸੀ ਕਿ ਜਦੋਂ ਮੈਂ ਆਪਣੇ ਸਤਿਗੁਰਾਂ ਬਾਰੇ ਉਹਨਾਂ ਨਾਲ ਡਿਸਕਸ਼ਨ ਕਰਦਾ ਹੁੰਦਾ ਸੀ ਤਾਂ ਬਾਬਾ ਜੀ ਬਾਰੇ, ਤਾਂ ਉਹਨਾਂ ਨੇ ਕਹਿਣਾ ਵੀ ਤੁਹਾਡੇ ਬਾਬਾ ਜੀ ਤਾਂ ਬਹੁਤ ਮਾਲਕ ਆ।
ਹਮ, ਹਮ।
ਤੇ ਉਹਨਾਂ ਨੇ ਕਦੀ ਨਹੀਂ ਕਿਹਾ ਸੀ ਤੂੰ ਉੱਥੇ ਕਾਹਤੇ ਜਾਂਦਾ, ਤੂੰ ਮੇਰੇ ਤੋਂ ਨਾਮਦਾਨ ਲੈ। ਉਹਨਾਂ ਕਹਿਣਾ ਤੂੰ ਬਹੁਤ ਵਧੀਆ ਲੱਗਾ ਹੈ, ਜਿੱਥੇ ਲੱਗਾ ਤੇ ਵਧੀਆ ਹੈ। ਇਸ ਲਈ ਮੇਰਾ ਉਹਨਾਂ ਨਾਲ ਜ਼ਿਆਦਾ ਪਿਆਰ ਹੋ ਗਿਆ ਸੀ।
ਸਮੋਸੇ ਪਕੌੜਿਆਂ ਦੀ ਇੱਥੇ ਗੱਲ ਚੱਲਦੀ ਪਈ, ਕੱਲ ਫੇਰ ਗਏ ਸੀ ਨਰੂੜ ਗਏ ਸੀ ਬਾਬਾ ਜੀ ਦੇ ਸੰਸਕਾਰ ਤੇ, ਉਹ ਚੀਜ਼ ਕਮੀ ਫੀਲ ਨਹੀਂ ਹੋਈ ਕਿ ਬਾਬਾ ਜੀ ਅੰਦਰ ਸੱਦਦੇ ਸੀ, ਬਿਠਾਉਂਦੇ ਸੀ ਤੇ ਰੋ ਕੇ ਬਾਹਰ ਬਹਿ ਕੇ ਉੱਥੋਂ ਉਹਨਾਂ ਦੇ ਸੰਸਕਾਰ ਤੇ ਵਾਪਸ ਆ ਗਏ?
ਹਾਂਜੀ। ਹਾਂਜੀ। ਹਾਂ। ਹਮ। ਹਮ। ਬਸ ਉਹੀ ਗੱਲ ਆ ਗਈ, ਇਹ ਪਿਆਰ ਦੀ ਗੱਲ ਹੋ ਗਈ ਕਿ ਹੁਣ ਸਾਨੂੰ ਲੱਗਦਾ ਕਿ ਵੀ ਬਾਬਾ ਜੀ ਜਦੋਂ ਜਾਂਦੇ ਸੀ, ਉਹ ਕਹਿਣਾ ਆ ਜਾਓ, ਚਾਹ ਪੀ ਲਓ, ਪਕੌੜੇ ਲੈ ਆਓ। ਉਹ ਥੋੜਾ ਜਿਹਾ ਅਹ, ਜਿ- ਜਿੱਥੇ ਇੱਕ ਸੋਚ ਆ, ਬਾਕੀ ਜਿਹੜੀ ਬਾਬਾ ਜੀ ਨੇ ਹੁਣ ਗੱਦੀ ਦਿੱਤੀ ਆ, ਉਹਨਾਂ ਤੋਂ ਉਮੀਦ ਆਪਾਂ ਰੱਖ ਸਕਦੇ ਹਾਂ ਕਿ ਉਹ ਇੱਦੇ ਸੰਗਤ ਨੂੰ ਪਿਆਰ ਕਰਨਗੇ ਤੇ ਉਹਨਾਂ ਨੂੰ ਜਿਹੜਾ ਉਹਨਾਂ ਦੀ ਕਮੀ ਨਾ ਮਹਿਸੂਸ ਹੋਵੇ।
ਜੀ।
ਉਹ ਤਾਂ ਚਲੋ ਸੰਤ ਬਾਬਾ ਸਤਨਾਮ ਸਿੰਘ ਜੀ ਤਾਂ ਇੱਕ ਦਰਿਆ ਸੀ, ਇੱਕ ਵਗਦਾ ਦਰਿਆ ਨੂਰ ਦਾ ਸੀ, ਇੱਕ ਸਿਮਰਨ ਦਾ ਸੀ, ਪਿਆਰ ਦਾ ਸੀ।
ਜੀ।
ਤੇ ਆਪਾਂ ਉਸ ਜਿਹੜੀ ਇਹ ਤਾਂ ਇਹਨਾਂ ਨੂੰ ਹੁਣ ਅਸੀਂ ਇਹਨਾਂ ਨੂੰ ਬੇਨਤੀ ਕਰਾਂਗੇ ਕਿ ਜੇ ਤੁਹਾਨੂੰ ਬਾਬਾ ਜੀ ਨੇ ਏਡੀ ਵੱਡੀ ਜ਼ਿੰਮੇਵਾਰੀ ਦਿੱਤੀ ਆ ਤੇ ਆਪਾਂ ਉੱਥੇ ਪੂਰੀ ਤਰ੍ਹਾਂ ਚੱਲ ਸਕੀਏ।
ਜੀ। ਬਾਬਾ ਜੀ ਦਾ ਕੋਈ ਏਦਾਂ ਦੀ ਗੱਲ ਜੋ ਜਿਹੜੇ ਵੀ ਇਹ ਸੰਗਤ ਪੋਡਕਾਸਟ ਦੇਖ ਰਹੀ ਹਨ, ਉਹਨਾਂ ਨੂੰ ਤੁਸੀਂ ਇੱਕ ਜੋ ਤੁਹਾਡੇ ਸਿਰਫ ਤੁਹਾਡੇ ਤੇ ਬਾਬਾ ਜੀ ਤੱਕ ਉਹ ਗੱਲ ਰਹੀ ਹੋਵੇ, ਕੋਈ ਸ਼ੇਅਰ ਕਰਨਾ ਚਾਹੁੰਦੇ ਹੋ ਸੰਗਤ ਦੇ ਨਾਲ?
ਬੜੀਆਂ ਗੱਲਾਂ ਬਾਬਾ ਜੀ ਨਾਲ, ਬਸ ਮੈਂ ਉਹੀ ਕਹਿਣਾ ਕਿ ਬਾਬਾ ਜੀ ਮੈਨੂੰ ਅਕਸਰ ਕਹਿਣਾ ਕਿ ਜਦੋਂ ਮੈਂ ਇੱਥੋਂ ਚਲੇ ਜਾਣਾ ਹੈ, ਉਦੋਂ ਲੋਕਾਂ ਨੇ ਮੇਰੀ ਜਗ੍ਹਾ ਵੀ ਬਣਾ ਦੇਣੀ ਆ, ਮੇਰੇ ਹਾਰ ਵੀ ਪਾਉਣੇ ਆ, ਉਦੋਂ ਲੋਕਾਂ ਦੇ ਕੰਮ ਵੀ ਆਪਣੇ ਆਪ ਹੋਈ ਜਾਣੇ ਆ। ਜੇ ਮੈਂ ਹੁਣ ਕਹਿੰਦਾ ਮੇਰੇ ਤੇ ਕੋਈ ਵਿਸ਼ਵਾਸ ਨਹੀਂ ਕਰਦਾ, ਫਿਰ ਮੇਰੀ ਫੋਟੋ ਨੇ ਕੰਮ ਕਰਨਾ ਆ। ਦੇਖੋ, ਪਾਵਰ ਤਾਂ ਹੈਗੀ ਆ, ਗੱਲ ਤਾਂ ਭਾਵਨਾ ਦੀ ਹੈ ਨਾ, ਪਿਆਰ ਦੀ ਹੈ ਨਾ।
ਬਿਲਕੁਲ। ਬਿਲਕੁਲ।
ਤੇ ਉਹ ਕੱਲ ਜਦੋਂ ਸੰਸਕਾਰ ਹੋਇਆ ਉਹਨਾਂ ਦਾ, ਗੀਟਾ ਸਾਹਿਬ ਬਾਹਰ ਸੀ, ਜਿੱਥੇ ਉਹ ਬੈਠਦੇ ਹੁੰਦੇ ਸੀ ਉੱਥੇ ਹੀ ਸਥਾਨ ਤੇ ਸੰਤ ਬਾਬਾ ਘਾਹ ਸਿੰਘ ਜੀ ਨਰੂੜ, ਜਿਹੜਾ ਪਾਸਤਾ ਫਗਵਾੜੇ ਕੋਲ ਆ, ਉੱਥੇ ਉਹਨਾਂ ਦਾ ਹੋਇਆ।
ਹਮ, ਜੀ।
ਤੇ ਉਹਨਾਂ ਨੇ ਤਾਂ ਪਹਿਲੇ ਕਿਹਾ ਸੀ, ਮੈਨੂੰ ਤਾਂ ਅਕਸਰ ਕਹਿੰਦੇ ਹੁੰਦੇ ਸੀ, ਪਰ ਮੈਂ ਸਮਝਿਆ ਨਹੀਂ ਕਿ ਇੱਥੇ ਮੇਰੀ ਫੋਟੋ ਨਾਲ ਹੀ ਕੰਮ ਹੋ ਜਾਇਆ ਕਰਨੇ ਆ।
ਮਕਸਦ ਤਾਂ ਉਹਨਾਂ ਦਾ ਕਦੇ ਇਹ ਨਹੀਂ ਸੀ ਕਿ ਬਾਹਰ ਮੁਖੀ ਕਰਨਾ।
ਜੀ।
ਉਹ ਜਿੱਥੇ ਵੀ ਜਾਣੇ ਆਉਂਦੇ ਹੁੰਦੇ, ਸਭ ਨੂੰ ਕਹਿੰਦੇ ਹੁੰਦੇ ਸੀ, ਅੱਜ ਕਿੰਨਾ ਕੁ ਸਿਮਰਨ ਕਰਕੇ ਆਇਆ, ਕਿੰਨਾ ਕੁ ਭਜਨ ਕਰਕੇ ਆਇਆ। ਮੈਨੂੰ ਵੀ ਇਹ ਕਹਿੰਦੇ ਸੀ, ਮੈਂ ਤਾਂ ਆਪਣੇ ਬਾਰੇ ਕਹਿ ਸਕਦਾ। ਬਸ ਕਹਿਣ ਦਾ ਮਤਲਬ ਇਹ ਆ ਕਿ ਜੇ ਤੁਸੀਂ ਅੱਜ ਬਾਬਾ ਜੀ ਬਾਰੇ ਗੱਲ ਮੇਰੇ ਤੋਂ ਸੁਣੀ ਆ, ਮੇਰਾ ਮਕਸਦ ਇਹੀ ਆ ਕਿ ਜੋ ਉਹਨਾਂ ਦਾ ਹੁਕਮ ਆ, ਜੋ ਉਹਨਾਂ ਦਾ ਉਪਦੇਸ਼ ਆ, ਆਪਾਂ ਉਹਦੇ ਤੇ ਚੱਲੀਏ।
ਜੀ, ਸੰਗਤ ਨੂੰ ਵੀ ਐਂਡ 'ਚ ਇਹੀ ਕਵਾਂਗੇ ਕਿ ਬਾਬਾ ਜੀ, ਸੰਤ ਬਾਬਾ ਸਤਨਾਮ ਸਿੰਘ ਜੀ ਕਿਤੇ ਵੀ ਨਹੀਂ ਗਏ ਹੋਏ, ਉਹ ਸਾਡੇ ਵਿੱਚ ਨੇ, ਸਾਡੇ ਦਿਲ 'ਚ ਨੇ। ਜਿੱਦਾਂ ਕਿ ਸਤਿੰਦਰ ਸਿੰਘ ਰਾਜਾ ਨੇ ਕਿਹਾ ਕਿ ਜੋ ਬਾਬਾ ਜੀ ਦੀਆਂ ਗੱਲਾਂ ਸੀ, ਜੋ ਉਹਨਾਂ ਦੇ ਉਪਦੇਸ਼ ਸਨ, ਸਾਰਿਆਂ ਨੂੰ ਉਹਨਾਂ ਉਪਦੇਸ਼ਾਂ ਤੇ ਚੱਲਣਾ ਚਾਹੀਦਾ। ਤੇ ਫਿਰ ਐਦਾਂ ਹੀ ਹੋਰ ਪੋਡਕਾਸਟ ਲੈ ਕੇ, ਕੋਈ ਹੋਰ ਗੱਲਬਾਤ ਇੱਦਾਂ ਹੀ ਜੇ ਬਾਬਾ ਜੀ ਦੀ ਅਸੀਂ ਲੈ ਕੇ ਆਵਾਂਗੇ। ਤੁਹਾਡੇ ਵਿੱਚ ਕੋਈ ਇੱਦਾਂ ਦੀ ਗੱਲ ਹੋਵੇਗੀ ਤਾਂ ਜ਼ਰੂਰ ਸਾਂਝਾ ਕਰਨਗੇ। ਤੇ ਬਸ ਤੁਸੀਂ ਵੀ ਐਂਡ ਦੇ ਵਿੱਚ ਇਹੀ ਆਖਰੀ ਅ, ਸੰਦੇਸ਼ ਹੈ ਕਿ ਬਾਬਾ ਜੀ ਦੇ ਉਪਦੇਸ਼ਾਂ ਤੇ ਚਲੋ। ਧੰਨਵਾਦ।